ਇੰਟਰ ਸਟੇਟ ਆਸ ਸਮਗਲਿੰਗ ਗੈਂਗ ਬਰਸ ਪਿਤਾ ਜੀ ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 208 3024 ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 2554 ਨਾਟ ਹਮਜ਼ਕ ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ ਬਤੀਬੋਰ ਦੇ ਤੇ 30 ਰਾਉਂਡ ਰਿਕਵਰ ਕੀਤੇ ਆ ਬਤੀਬੋਰ ਦੇ ਤੇ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਆ ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ ਜਾਵਿਦ ਖਾਨ ਕਾਸਿਮ ਮੁਕੇਸ਼ ਕੁਮਾਰ ਤੇ ਆਲਮੀਨ ਅंसारी 3924 ਨੂੰ ਅਸੀਂ ਤਿੰਨ ਬੰਦੇ ਰੈਸਟ ਕੀਤੇ ਹੈ ਜਾਵਿਦ ਖਾਨ ਕਾਸਿਮ ਤੇ ਮੁਹੰਮਦ ਅਕਬਰ ਜਿਹੜਾ ਜਾਵਿਦ ਖਾਨ ਹੈ ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ ਇਹ ਸਾਰੇ ਆਪਣਾ ਪੁਤਲੀਗਰਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇੜੀਆਂ ਲਾਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ اسلام آباد ਦੇ ਐਸਐਚਓ ਸਾਹਿਬ ਨੂੰ ਕਿ ਇਦੇ ਕੋਲ ਆਪਣਾ ਜਾਵედ ਖਾਨ ਕੋਲ ਨਜਾਇਜ਼ ਪਿਸਟਲ ਹੈਗਾ ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਢੱਲਜੀ ਉਹਨਾਂ ਦੇ ਨੋਟਿਸ ਲੈ ਆਏ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ ਜਾਵედ ਖਾਨ ਨੂੰ ਨਾਲ ਹੀ ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ ਆਪਣਾ ਜਾਵედ ਖਾਨ ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ ਨਾਲ ਅਸੀਂ ਮੁਹੰਮਦ ਅਕਬਰ ਕੋਲ ਸਨ 5 ਰਾਉਂਡ ਮਿਲੇ ਇੱਕ ਕਿਸਲ ਮਿਲਨੇ ਜਵੇਲਖਾਨ ਤੋਂ ਤੇ 10 ਰਾਉਂਡ ਮਿਲੇ ਮੁਹੰਮਦ ਅਕਬਰ ਕੋਲ ਵੀ 5 ਰਾਉਂਡ ਮਿਲੇ ਤੇ ਇਹ ਦੇ ਕਾਸਿਮ ਕੋਲੋ ਵੀ 5 ਰਾਉਂਡ ਮਿਲੇ ਤੇ ਉਸ ਬਾਅਦ ਅਸੀਂ ਪ੍ਰੀ ਲਿਮਿਨਰੀ ਇਨਕੁਆਇਰੀ ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ ਜੋ ਕਿ ਗੰਗਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਨਪਤਾ ਚਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਹੈ ਤੇ ਪੁੱਜ ਕੇ ਆਪਣਾ ਫਿਰ ਅੱਸੀ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਤਲ ਮਿਲਿਆ ਨਾਲ 10 ਰਾਉਂਡ ਮਿਲੇ ਨਾਲ ਇੱਕ ਸਿਗਾ আলমੀ ਅਨਸਾਰੀ ਉਹਨੂੰ ਇੱਕੋ ਵੇਚਣ ਆਇਆ ਸੀ ਉਹ ਵੀ ਸਾਨੂੰ ਗੁਰਤੇਗ ਬਾਦੋਂ ਨਗਰ ਦੇ ਵਿੱਚ ਹੀ ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸਟ ਕੀਤਾ ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ ਤੇ ਉਹ ਜਿਹਨੂੰ ਵੇਚਿਆ ਸੀ আলমੀ ਅਨਸਾਰੀ ਨੂੰ ਅਸੀਂ ਉਹਦੇ ਕੋਲ ਵੀ ਇੱਕ ਅ ਪਿਸਤਲ ਬੱਤੀ ਬੋਰ ਦਾ ਰਿਕਵਰ ਕੀਤਾ ਤੇ ਹੁਣ ਅਸੀਂ 5 ਜਨਾਂ ਨੂੰ ਅ ਅਰੈਸਟ ਕਰ ਲਿਆ ਤੇ ਵੈਪਨ ਤੇ ਰਾਉਂਡ ਕਬਜ਼ੇ ਚ ਲੈ ਲਏ ਹੈ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ ਅਸੀਂ ਤੁਹਾਡੇ ਨੋਟਿਸ ਕਰਾਂਗੇ ਇਹ ਕਿਹੜਾ ਕਿੱਥੋਂ ਰਹਿਣ ਵਾਲਾ ਹੈ ਇਹ ਆਰਐਫ ਬਲੌ ਤੋਂ ਮਸ਼ੀਨ ਕੈਟੇਗਰੀ ਦੇ ਜਨਾਂ ਕਿ ਕਿਹੋ ਜਿਹੇ ਰਹਿਣ ਨਾ ਕਿਹੋ ਜਿਹੇ ਰਹਿਣ ਵਾਲੇ ਸੀ ਇਹ ਪੇਛੋ ਇੱਥੇ ਦੇ ਹੀ ਆਪਣੇ ਪੁਤਲੀਗਰ ਏਰੀਆ ਦੇ ਰਹਿਣ ਵਾਲੇ ਨੇ ਥਾਣਾ اسلامਾਬਾਦ ਏਰੀਆ ਦੇ ਰਹਿਣ ਵਾਲੇ ਹੈਗੇ ਆ ਇਹ ਕੁਲਫੀ ਤੇ ਆਈਸਕ੍ਰੀਮ ਦੀਆਂ ਰੇਡੀਆਂ ਲਾਂਦੇ ਜੀ ਪੱਲੇ ਪੱਲੇ ਪਾਕਿਸਤਾਨ ਬੰਦਾ ਸੂਰ ਇਹਨਾਂ ਦਾ ਬਣੇ ਤੇ ਕਿਸ ਤਰ੍ਹਾਂ ਇਹ ਨਾਲ ਨਾਲੰਤ ਨਾਲੇ ਕੰਮ ਕਰ ਰਹੇ ਹਾਲੇ ਅਸੀਂ ਕੱਲ ਹੀ ਇਹਨਾਂ ਨੂੰ ਰੈਸਟ ਕੀਤਾ ਆਪਣਾ ਮੁਕੇਸ਼ ਕੁਮਾਰ ਨੂੰ ਤੇ ਬਾਕੀ ਨੂੰ ਅਸੀਂ ਪਰਸੋ ਕੀਤਾ ਹਾਲੇ ਅਸੀਂ ਪੁੱਛਿਆ ਚ ਕਰ ਰਹੇ ਹਾਂ ਕਬੂ ਦਾ ਇਹ ਨਦਰ ਲਿੰਕ ਹੈਗਾ ਆਪਣਾ ਸਰਕਲ ਅਸਾਈਨਮੈਂਟ ਤੋਂ ਲੈ ਕੇ ਆ ਚੁੱਕਾ ਸੀ ਆਲਰੇਡੀ ਪਹਿਲਾਂ 3 ਦਿਨ ਤੋਂ ਕੰਮ ਕਰਦੇ ਸਾਂ ਹਾਲੇ ਟੂ ਅਨਲੀ ਟੂ ਸੇ ਹਾਲੇ ਤਾਂ ਅਸੀਂ 5 ਆਪਣਾ 3 ਟਿਸਟਲ ਰਿਕਵਰ ਕੀਤੇ ਆ ਹਾਲੇ ਅਸੀਂ ਪੁੱਛ ਕੇ ਚ ਕਰਕੇ ਜੋ ਵੀ ਸਾਡੇ ਨੋਟਿਸ ਚ ਆਏਗਾ ਅਸੀਂ ਤੁਹਾਨੂੰ ਕੁਝ ਇਨਪੁਟ ਆਉਟਪੁਟ ਕਿਸੇ ਨੂੰ ਸਪਲਾਈ ਕਰਨੇ ਸẽ ਅਬ ਸਪਲਾਈ ਤਾਂ ਇਹਨਾਂ ਨੇ ਕੀਤੇ ਹੀ ਆ ਜੀ ਜਿਹੜਾ ਮੁਕੇਸ਼ ਕੁਮਾਰ ਆ ਉਹਨੇ ਚਾਰਜ ਨੂੰ ਸਪਲਾਈ ਕੀਤੇ ਹੀ ਆ ਜੀ ਮੁਹੰਮਦ ਅਕਬਰ ਨੂੰ ਜਾਵੈਦ ਕਾਸਿਮ ਤੇ ਆਲਮੀਨ ਅंसारी ਨਾਲ ਤਾਂ ਡੰਗੂ ਲੱਗੀ ਸੀ ਫਾਈਲ ਆਪਣੀ ਚੌਥਾ ਪੱਤੂ ਦੀ ਗੱਲ ਦਾ ਸਟੇਜਿੰਗੀਆ ਹੋ ਰਹੀ ਤੇ ਰਿਪੋਰਟ ਨਹੀਂ ਕੀਤਾ ਐ ਕੋਈ ਨਾ ਕੋਈ ਦੇਖੋ ਇਲੀਗਲ ਵੈਪਨ ਹੈਗੇ ਆ ਤੇ ਕੋਈ ਮਾਰੇ ਕੰਮ ਨੂੰ ਹੀ ਇਹਨਾਂ ਨੇ ਵਰਤ ਮਾਰੇ ਕੰਮਾਂ ਨੂੰ ਵਰਤਦੇ ਹੋਣੇ ਆ ਤੇ ਆਪਾਂ ਹੋਰ ਇਹਨਾਂ ਨੂੰ ਨਲ ਪੁੱਛਗੀਚ ਕਰਕੇ ਤੇ ਹਾਲੇ ਗੈਂਗ ਦਾ ਵੀ ਨਾ ਕਿਸੇ ਗੈਂਗ ਨੂੰ ਬਿਨਾ ਆਉਂਦੀ ਆ ਕੋਈ ਨਹੀਂ ਹਾਲੇ ਤੱਕ ਕੋਈ ਸਾਹਮਣੇ ਨਹੀਂ ਕੋਈ ਮਾਮਲਾ ਹੋ ਕੇ ਕ੍ਰਿਮੀਨਲ ਹਾਂਜੀ ਜਿਹੜਾ ਮੁਕੇ ਜਿਹੜਾ ਮੁਕੇਸ਼ ਕੁਮਾਰ ਆ ਉੱਤੇ ਪੰਜ ਮੁਕੱਦਮੇ ਹੈਗੇ ਆਮਜ਼ਾਕ ਦੇ ਗੰਗਾ ਨਗਰ ਤੇ ਇੱਕ ਉੱਤੇ 307 ਦਾ ਮੁਕੱਦਮਾ ਹੈ। ਨਹੀਂ ਇਹਨਾਂ ਦੇ ਹੱਲ ਕੋਈ ਸਮਝ ਨਹੀਂ ਆ ਰਿਹਾ। ਸਰ ਰਿਸ਼ਦਾਰ ਨੇ ਤੁਸੀਂ ਦੱਸਿਆ ਕਿ ਪੰਜ ਚਾਚਾ ਭਤੀਜਾ ਨੇ। ਹਾਂਜੀ ਜਿਹੜਾ ਜਿਹੜਾ ਜਾਵਦ ਖਾਨ, ਕਾਸਿਮ ਤੇ ਮੁਹੰਮਦ ਜਾਵਦ ਖਾਨ ਚਾਚਾ ਤੇ ਮੁਹੰਮਦ ਅਕਬਰ ਤੇ ਕਾਸਿਮ ਦਾ। ਸਰ ਇਹਨਾਂ ਦੀ ਉਮਰ ਕੀ ਆਈ ਹੈ? ਦੋ ਭਤੀਜੇ ਹਾਂਜੀ। ਸਰ ਉਮਰ ਕੀ ਹੈ? ਸਰ ਜਿਹੜੇ ਪੜੇ ਗਏ ਆ ਪਿਛਲੇ ਕੰਟਰੀ ਮੈਂ। ਕੰਟਰੀ ਮੈਂ ਹੀ ਹੋ ਗਿਆ। ਇਹ ਇਹ ਦੇਸੀ ਨੇ ਜੀ। ਦੇਸੀ। ਹਾਂਜੀ ਹਾਂਜੀ। ਅੱਛਾ ਸਰ ਪਿੱਛੇ ਜਿੰਨੇ ਵੀ ਪੀਸੀ ਹੋਇਆ ਸੀ ਜਿਹਨੇ ਵਿਆਪਨ ਸੀ ਉਹ ਮਧ ਪ੍ਰਦੇਸ਼ ਨਾਲ ਰਿਲੇਟਡ ਸੀ ਇਹ ਕਿਥੋਂ ਦੇ ਐਤਵਲੇ ਜੋ ਸਾਡੀ ਸੰਗ ਜੋ ਪਤਾ ਚੰਦ ਰਾਜਸਥਾਨ ਤੋਂ ਆਏ ਸਰ ਇਹਨਾਂ ਦੀ ਏਜ ਕੀ ਸੀਗੀ ਤੇ ਇਹ ਡਾਇਰੈਕਟਡ ਸੀ ਹੈ ਉਹ ਤਾਂ ਹਲੇ ਮੈਡੀਕਲ ਕਰਾ ਕੇ ਸਾਨੂੰ ਪਤਾ ਚਲੇਗਾ ਤੇ ਇਹ ਜਿਨ੍ਹਾਂ ਦੀ ਅਰਾਊਂਡ ਜਿਹੜਾ Javed Khan ਹੈ ਤੇ Mukesh Kumar ਤੇ Almin Ansari ਇਹ 32 33 35 ਸਾਲ ਦੇ ਹੈਗੇ ਆ ਜੀ ਤੇ ਜਿਹੜਾ Qasim ਤੇ Mohammad Akbar ਨੇ ਇਹ 24 25 ਸਾਲ ਦੇ ਸਰ ਲੱਗਦਾ ਨਹੀਂ ਵੀ ਕੋਈ ਇਹਨਾਂ ਨੇ ਵਾਅਦਾ ਤੋਂ ਅੰਜਾਮ ਦੇਣਾ ਸੀ ਜਿਹਦੇ ਵਾਸਤੇ ਇਹਨਾਂ ਨੇ ਵੈਪਨ ਮੰਗਵਾਏ ਉਹਦੇ ਬਾਰੇ ਅਸੀਂ ਇਹਨਾਂ ਨਾਲ ਕੁਝ ਵਿੱਚ ਕਰਾਂਗੇ ਤੇ ਦਿਖਾਂਗੇ ਕਿ ਕਿਸ ਪਰਪਸ ਨੂੰ ਇਹ ਮੰਗਾਉਂਦੇ ਸੀ ਕਿਉਂਕਿ ਸਰ ਅੱਜ ਕੱਲ ਮੈਂ ਬੜਾ ਟ੍ਰੈਂਡ ਹੋ ਗਿਆ ਜਦੋਂ ਲੋਕ ਕੀ ਕਰਦੇ ਨੇ ਇਸ ਤਰ੍ਹਾਂ ਹੀ ਵੈਪਨ ਇਲਲੀਗਲ ਮੰਗਵਾ ਕੇ ਤੇ ਇਸ ਤਰ੍ਹਾਂ ਸ਼ੂਟਆਊਟ ਆਉਂਦੇ ਜਿਹੜੀ ਤੁਹਾਨੂੰ ਪਤਾ ਹੀ ਇਸ ਤਰ੍ਹਾਂ ਜਾਂਦੇ ਨੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਾਫੀ ਹੁੰਦੀਆਂ ਤੇ ਪੁਲਿਸ ਵੱਲੋਂ ਕੀ ਕੀਤਾ ਜਾ ਰਿਹਾ ਕਿਉਂਕਿ ਇਹ ਤਾਂ ਕੋਈ ਤੁਸੀਂ Trap ਲਗਾ ਕੇ ਪਤਾ ਜਿਹੜਾ ਆਣਾ ਸੀ ਪੜਿਆ ਹੁਣ ਨੈਕਸਟ ਜਿਹੜਾ ਤੁਸੀਂ ਕੀ ਕਰ ਰਹੇ ਹੋ ਇਹਨਾਂ ਨੂੰ ਰੋਕਣ ਵਾਸਤੇ ਜਿਹੜੇ ਬਾਹਰੋਂ ਵੈਪਨ ਆਉਂਦੇ ਨੇ ਸਪੈਸ਼ਲ ਅਸੀਂ ਤਾਂ ਪੂਰਾ ਇਨਫੋਰਮੇਸ਼ਨ ਬੇਸਡ ਸੋਸ਼ਲ ਮੀਡੀਆ ਤੇ ਵੀ ਇੰਟਰਨੈਟ ਤੇ ਵੀ ਤੇ ਬਾਕੀ ਹਿਊਮਨ ਇੰਟੈਲੀਜੈਂਸ ਬੇਸਡ ਅਸੀਂ ਆਪਰੇਸ਼ਨ ਵਗਰਾ ਚਲਾਉਂਦੇ ਆ ਤੇ ਜੋ ਵੀ ਸਾਨੂੰ ਇਨਪੁਟ ਆਂਦੀ ਹੈ ਅਸੀਂ ਉਸ ਦੇ ਉੱਪਰ ਐਕਟ ਆਨ ਕਰਦੇ ਆ ਸਰ ਗੰਗਾ ਨਗਰ ਦੇ ਬੰਦੇ ਨਾਲ ਬਤਾਈਏ ਕੋਈ ਨਾ ਕੋਈ ਸੁਪਰ ਵਗਰਾ ਰਾਜਸਥਾਨ ਦਾ ਦਿੱਤਾ ਹੈ ਇਹਨਾਂ ਦਾ ਆਪਣਾ ਹਲੇ ਤੱਕ ਮੁਕੇਸ਼ ਕੁਮਾਰ ਜਿਹੜਾ ਗੰਗਾ ਨਗਰ ਦਾ ਬੰਦਾ ਹੈ ਉਹਦੇ ਨਾਲ ਅਸੀਂ ਹਲੇ ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਮੇਨਾਂ ਦਾ ਟਾਈਪ ਹੋਇਆ ਕੋਈ ਪਹਿਲਾਂ ਵੀ ਇਹਨਾਂ ਨੇ ਸ਼ਾਇਦ ਮੰਗਾਈ ਹੋਣ ਕਸਾਈਨਮੈਂਟ ਤੇ ਅਸੀਂ ਉਸ ਸਾਰ ਨਾਲ ਸਰ ਰਾਜਸਥਾਨ ਤੋਂ ਇਹ ਬਾਈਟ੍ਰੇਨ ਆਉਂਦੀ ਸੀ ਆਪਣੀ ਗੱਡੀ ਤੇ ਆਉਂਦੀ ਸੀ ਜੀ ਸਰ ਐ ਆਪਣਾ ਕੋਈ ਨਾ ਕੋਈ ਬਾਸ ਵਗਰਾ ਦੇ थ्रू ਅੰਦਰ ਸਿਕਾ ਜੀ ਸਰ ਇਸ ਤਰ੍ਹਾਂ ਸਰ ਕਿੰਨੇ ਦਾ ਲੈਂਦੇ ਸੀ ਪਤਾ ਕਿੰਨੇ ਦਾ ਵੇਚਦਾ ਸੀ ਬੰਦਾ ਇਹਦਾ ਹਲੇ ਪੁੱਛ ਕੇ ਜਿੱਤਾ ਪਾਰਟ ਹੈ ਜੀ ਸਰ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਰੇੜੀਆਂ ਲਾਉਂਦੇ ਆ ਆਪਣੇ ਪੰਜਾਬ ਦੇ ਵਿੱਚ ਤੇ ਰਾਜਸਥਾਨ ਦਾ ਕਿ ਹੁਣ ਉਹਨਾਂ ਦੇ ਉੱਪਰ ਵੀ ਕੋਈ ਥੋੜੀ ਬੋਲੀ ਨਕੇਲ ਪਸੀ ਜੋ ਅਸੀਂ ਸਾਰੇ ਨਹੀਂ ਵੈਰੀਫਿਕੇਸ਼ਨ ਕਰਾ ਰਹੇ ਆ ਤੇ ਪੁਲਿਸ ਸਟੇਸ਼ਨ ਵਾਈਜ਼ ਤੇ ਅਸੀਂ ਜਿਹੜੇ ਵੀ ਆਊਟ ਆਫ ਸਟੇਟ ਹੈਗੇ ਅਸੀਂ ਉਧਰ ਦੇ ਪੁਲਿਸ ਸਟੇਸ਼ਨ ਨੂੰ ਇਨਫੋਰਮ ਕਰਕੇ ਕਿ ਉਹਨਾਂ ਦੀ ਉਹਨਾਂ ਦੇ ਪਿੱਛੋਕੜ ਜਿਹੜਾ ਜਿੱਥੋਂ ਦਾ ਵੀ ਹੈਗਾ ਅਸੀਂ ਉੱਥੋਂ ਵੈਰੀਫਿਕੇਸ਼ਨ ਜਿਹੜੇ ਬੰਦੇ ਜਿਹੜੇ ਪੜ੍ਹ ਆਏ ਇਨਸਪੈਕਟਰ ਆ ਗਏ ਉਹਨੇ ਤੇ ਪਹਿਲੀ ਨਜ਼ਰ ਰੱਖੀ ਬਿਲਕੁਲ ਜੀ ਸਰ ਮੋਸਲੀ ਜਿਹੜੀਆਂ ਰੇਡੀਆਂ ਲਗਾਉਣ ਵਾਲੇ ਜਿਹੜੇ ਖਾਸਲੀ ਹੈ ਪੁੱਛਿਆ ਰਾਜਸਥਾਨ ਤੋਂ ਜਾਂ ਦੂਸਰੀ ਇਲਾਕਿਆਂ ਦੇ ਵਿੱਚੋਂ ਆ ਕੇ ਕਰਦੇ ਨੇ ਇਹਨਾਂ ਦੇ ਉੱਤੇ ਲੱਗਦਾ ਨੇ ਕਿ ਕੋਈ ਖਾਸ ਨਜ਼ਰ ਰੱਖਣ ਦੀ ਜ਼ਰੂਰਤ ਵੀ ਹੈਗੀ ਹੈ ਅਸੀਂ ਤਾਂ ਹੀ ਜਿਵੇਂ ਮੈਂ ਤੁਹਾਨੂੰ ਪੀਕੇ ਦਾ ਸੀ ਵੈਰੀਫਿਕੇਸ਼ਨ ਕਰਾ ਲਿਆ